ਕਿ ਆਪਣੇ ਨਰੰਗਪੁਰ ਪਨਿਆੜ 'ਚ ਅੱਗ ਲੱਗੀ ਹੈ, ਜੋ ਰਾਤੀ ਤੂਫਾਨ ਆਏ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘੱਟੋ ਘੱਟ ਤੀਹ ਚਾਲੀ ਕਿੱਲੇ ਪਰਾਲੀ ਸੀਗੀ, ਵੀਹ ਟਰਾਲੀਆਂ ਤੂੜੀ ਦੀ ਸੀ, ਤਕਰੀਬਨ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ ਇਹਦਾ ਅਸਮਾਨੀ ਬਿਜਲੀ ਗਿਰਨ ਨਾਲ।
ਲੋਗੋ ਤਾਂ
ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦੇ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ, ਆਪਣੇ ਕਟਰ ਦੇ ਸੀਗੇ, ਉਹ ਵੀ ਦੇਣ ਵਾਲੇ ਸੀਗੇ। ਤੇ ਇਹ ਗਰੀਬ ਨਾਲ ਬੜਾ ਵਿਚਾਰੇ ਨਾਲ ਜ਼ੁਲਮ ਹੋਇਆ, ਬਹੁਤ ਵੱਡਾ ਇਹਦਾ ਨੁਕਸਾਨ ਹੋਇਆ। ਤੇ ਮੈਂ ਮੀਡੀਆ ਰਾਹੀਂ ਸਤਿਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ, ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ, ਤਾਂ ਕਿ ਆਪਣੇ ਪਸ਼ੂਆਂ ਵਾਸਤੇ ਅੱਗੇ ਤੂੜੀ ਦਾ ਹੀ ਕਮ ਸੇ ਕਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮਦਦ ਕੀਤੀ ਜਾਵੇ।
ਇੱਕ ਮਿੰਟ ਚੁੱਪ ਕਰ। ਫਾਇਰ ਬ੍ਰਿਗੇਡ ਕਿੰਨੇ ਵਜੇ ਆਈ ਸੀ?
ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ, ਕਿਉਂਕਿ ਉਹਨਾਂ ਨੂੰ ਆਉਣ 'ਚ ਥੋੜ੍ਹੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਸੀ ਉਹ ਰੋਡ ਤੇ ਡਿੱਗੇ ਸੀਗੇ। ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ, ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ। ਸਵੇਰੇ ਫਿਰ ਅਸੀਂ ਦੁਪਹਿਰੀ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫਿਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੋਆਪਰੇਟ ਕੀਤਾ ਸੀ, ਹੁਣ ਵੀ ਅੱਗ ਤੇ ਕਾਬੂ ਪਾ ਰਹੇ ਨੇ। ਡੀਸੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਗਰੀਬ ਦਾ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਹੜਾ ਘੱਟੋ ਘੱਟ ਤਿੰਨ ਲੱਖ ਰੁਪਏ ਇੱਥੇ ਕਰਜ਼ਾ ਹੈਗਾ ਜਿਹੜਾ ਜ਼ਿਮੀਂਦਾਰਾਂ ਦਾ ਇਹਨੇ ਦੇਣਾ, ਤੇ ਬਹੁਤ ਗਰੀਬ ਪਰਿਵਾਰ ਹੈਗਾ ਹੈਗਾ ਛੋਟੇ ਛੋਟੇ ਬੱਚੇ ਹੈਗੇ ਨੇ। ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤਾਂ ਉਹ ਵੀ ਅੱਗੇ ਆ ਸਕਦੀ ਹੈ।
ਅੱਗੇ ਬਿਜਲੀ ਪਈ ਹੈ ਤੇ ਇਹਦਾ ਨੁਕਸਾਨ ਹੋਇਆ ਚਾਰ ਪੰਜ ਲੱਖ ਰੁਪਏ ਦਾ, ਤੇ ਮਦਦ ਕੀਤੀ ਜਾਏ।
ਹਾਂ।
ਗਰੀਬ ਬੰਦਾ ਬਿਮਾਰ, ਛੋਟੇ ਛੋਟੇ ਬੱਚੇ ਹੈ, ਨਾ ਕੋਈ ਮੈਂ ਕਾਰੋਬਾਰ ਕਰਨਾ ਨਾ ਬੱਚੇ ਕਰ ਸਕਦੇ ਹੈਗੇ, ਤੇ ਮਦਦ ਕੱਖ ਨਹੀਂ ਦਿੱਤਾ ਤਾਂ ਕਿਸੇ ਨੂੰ ਅਜੇ।
ਹਾਂ।
ਹਾਂਜੀ, ਸਭ ਕੁਝ ਕਰਜ਼ੇ ਤੇ ਹੈ। ਆਪਣੇ ਪੰਜ ਲੱਖ ਦਾ ਨੁਕਸਾਨ ਹੈ ਇਸ ਟਾਈਮ, ਤੇ ਮੇਰੀ ਮਦਦ ਕਰੋ, ਬੇਨਤੀ ਹੈ ਤੁਹਾਡੇ ਅੱਗੇ।
ਹਾਂ।
ਅਜੇ ਤਿੰਨ ਚਾਰ ਲੱਖ ਜਿਹੜਾ ਉਹ ਦੇਣ ਵਾਲਾ ਪਿਆ ਦਾ, ਕਟਰ ਦੀ ਵਢਾਈ, ਫਿਰ ਬਾਕੀ ਕਿਰਾਇਆ ਜਿਹੜੀ ਉਹ ਰੀਪਰ ਦੀ ਬਣਾਈ, ਤੂੜੀ ਦਾ ਕਰਜ਼ਾ ਸਾਰਾ ਦੇਣ ਵਾਲਾ, ਸਭ ਕਰਜ਼ੇ ਤੇ ਲਿਆਂਦਾ ਜੀ।
ਨੁਕਸਾਨ ਹੋ ਗਿਆ, ਪਰਾਲੀ ਨਹੀਂ ਬਚੀ, ਤੂੜੀ ਨਹੀਂ ਬਚੀ, ਪੰਜ ਪੰਜ ਕੁ ਲੱਖ ਦਾ ਨੁਕਸਾਨ ਹੋ ਗਿਆ ਹੈ। ਸਾਰਾ ਇਹਦਾ ਕੰਮ ਉਧਾਰ ਤੇ ਸੀ। ਵਿਚਾਰਾ ਗਰੀਬ ਬੰਦਾ ਆਪੂ ਵੀ ਬਿਮਾਰ ਹੈਗਾ ਹੈ, ਛੋਟੇ ਛੋਟੇ ਬੱਚੇ ਅਜੇ, ਕੋਈ ਨਾ ਕੰਮ ਕਾਰ ਵਾਲਾ ਬੰਦਾ ਨਹੀਂ।
ਹਾਂ।
ਅਸੀਂ ਇਹ ਕਹਿੰਦੇ ਆ ਵੀ ਪੰਜਾਬ ਸਰਕਾਰ ਇਹਦਾ ਕੋਈ ਨਾ ਕੋਈ ਵਿਚਾਰੇ ਦਾ ਥੋੜਾ ਬਹੁਤੀ ਮਦਦ ਕਰਦੇ, ਡੀਸੀ ਸਾਹਿਬ ਵੀ ਮਦਦ ਕਰਦੇ, ਤਿੰਨ ਚਾਰ ਲੱਖ ਰੁਪਇਆ, ਤੇ ਚਲੋ ਵਿਚਾਰੇ ਨੂੰ ਸਹਾਰਾ ਹੋ ਜਾਏਗਾ। ਅਸੀਂ।